ਅੱਜ ਤੁਹਾਨੂੰ ਦਿੱਤਾ ਗਿਆ ਮੰਗ ਪੱਤਰ ਕੀ
ਕੀ ਮੰਗਾਂ ਰੱਖੀਆਂ ਗਈਆਂ?
ਬਾਬਾ ਜੀ ਨੇ ਮੰਗਾਂ ਦਿੱਤੀਆਂ ਚਾਰ ਪੰਜ ਦਿਨ ਹੈਗੇ ਪਿੱਛੇ ਪੋਸਟਰ ਲੱਗੀ ਆਈਆਂ, ਅਸੀਂ ਸੀਐਮ ਸਾਹਿਬ ਨੂੰ, ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇੱਥੇ ਨੋਟਿੰਗ ਲਾ ਕੇ ਅਸੀਂ ਇਹ ਭੇਜ ਦੇਵਾਂਗੇ ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਹੋਈਆਂ ਨੇ।
ਵੀ ਜਿਹੜੀ ਇਹ ਕਾਰਵਾਈ ਜਿੱਦਾਂ ਅ, ਦੱਸਿਆ ਗਿਆ ਇਹਨਾਂ ਵੱਲੋਂ ਵੀ ਚਰਚ ਵੱਲੋਂ ਜਿਹੜੀਆਂ ਕਨਵਰਜਨ ਕੀਤੀ ਜਾ ਰਹੀ ਹੀਲਿੰਗ ਲੈ ਕੇ, ਉਸ ਨੂੰ ਜੀ ਕਿਸ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਕੋਈ ਨਹੀਂ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ, ਕਿਹੜਾ ਕੀਤੀ, ਸਾਨੂੰ ਕੋਈ ਪ੍ਰੂਫ ਦਊਗੇ ਤਾਂ ਆਪਾਂ ਚੈੱਕ ਕਰ ਲਾਂਗੇ।
ਕਿਉਂਕਿ ਜਿਹੜੀ ਤਾਜਪੁਰ ਚਰਚ ਦੇ ਵਿੱਚ ਮਿਨਿਸਟਰੀ ਚੱਲਦੀ ਪਈ ਸੀਗੀ ਅ, ਬਜਿੰਦਰ ਸਿੰਘ ਵਾਲੀ, ਉਹਨੂੰ ਤਾਂ ਕਾਫੀ ਸਮਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ, ਹਾਲੇ ਜੇਲ੍ਹ ਦੇ ਵਿੱਚ ਹੈ ਉਹ ਜੇ।
ਚਲੋ, ਇਹਦੇ ਬਾਰੇ ਮੈਨੂੰ ਹਜੇ ਇੰਨਾ ਪਤਾ ਨਹੀਂ ਹੈ। ਫਿਰ ਵੀ ਅਸੀਂ ਜੋ ਵੀ ਇਹਨਾਂ ਨੇ ਮੰਗਾਂ ਸਾਰੀਆਂ ਲਿਖੀਆਂ, ਉਹਦੇ ਅਸੀਂ ਵੈਰੀਫਾਈ ਕਿ ਹੋ ਕੇ ਜਿਹੜੀ ਕੋਈ ਕਾਰਵਾਈ
ਰੈਲੀ ਰੈਲੀ ਨਹੀਂ ਕਰਨ ਦਿੱਤੀ ਗਈ, ਕੀ ਪਰਮਿਸ਼ਨ ਦਾ ਕੋਈ ਇਸ਼ੂ ਸੀਗਾ ਕੀ ਕਾਰਨ ਕੀ ਸੀਗਾ?
ਇਹਨਾਂ ਨੇ ਇੱਕ ਮਾਰਚ ਕੱਢਣਾ ਸੀ ਡੀਸੀ ਸਾਹਿਬ
ਨਹੀਂ, ਚਲੋ ਅਸੀਂ ਸਾਡੇ ਭਰਾ ਆ ਸਾਰੇ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹਨਾਂ ਨੂੰ ਇਹਨਾਂ ਨੇ ਆਉਣਾ ਸੀ, ਲੋਕ ਪਬਲਿਕ ਟ੍ਰੈਫਿਕ ਦਾ ਸਮੱਸਿਆ ਸੀ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਕਹਿੰਦੇ ਇੱਥੇ ਆ ਜਾਂਦੇ। ਮੈਂ ਕਿਹਾ ਇਹਨਾਂ ਨੇ ਚੱਲ ਕੇ ਆਉਣਾ ਸੀ, ਅਸੀਂ ਚੱਲ ਕੇ ਇਹਨਾਂ ਕੋਲ ਆ ਗਏ ਇੱਥੇ ਇੱਥੇ ਮੰਗ ਪੱਤਰ ਲੈ ਲਏ ਇਹਨਾਂ ਦੇ ਕੋਲੋਂ।
ਡੋਗਰਾ ਸਾਹਿਬ, ਇਹ 'ਚ ਕਿਹੜੀ ਕਿਹੜੀ ਮੰਗਾਂ ਲਿਖੀਆਂ ਨੇ?
ਜਿਹੜੀਆਂ ਮੰਗਾਂ ਸੀ ਨੋਟਿੰਗ ਲਾ ਕੇ ਸੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਭੇਜ।
ਇਹ ਇਹ ਚ ਮੰਗਾਂ ਕੀ ਕੀ ਲਿਖੀਆਂ ਗਈਆਂ?
ਇਹ ਕਿਹੜੀਆਂ ਕਿਹੜੀਆਂ ਮੰਗਾਂ ਇਹਦੇ ਵਿੱਚ ਲਿਖੀਆਂ?
ਚਰਚ ਨੂੰ ਲੈ ਕੇ ਲਿਖੀ ਗਈ ਹੈ ਜਾਂ ਹੋਰ ਕੋਈ ਮੁੱਦੇ ਵੀ ਹੈਗੇ?
ਉਹਦੇ ਵਿੱਚ ਅਲੱਗ-ਅਲੱਗ ਧਰਮਾਂ ਦੀਆਂ ਲਿਖੀਆਂ ਗਈਆਂ, ਉਹ ਅਸੀਂ ਬਾਅਦ ਚੈੱਕ ਕਰਕੇ
ਇਹ ਸਾਰੀਆਂ ਕਨਵਰਜਨ ਦੇ ਸੰਬੰਧੀ ਹੈ।
ਉਹ ਚੈੱਕ ਕਰ ਲੈਂਦੇ ਹਾਂ ਸਾਰੀਆਂ ਅਸੀਂ, ਕੀ ਕੀ ਹੈਗੀਆਂ ਉਹ ਜੈਨੂਇਨ ਮੰਗਾਂ ਇਹਨਾਂ ਦੀ, ਉਹ ਦੇਖ ਲਓ।
ਐਂਟੀ ਕਨਵਰਜਨ ਮੰਗਾ, ਐਂਟੀ ਕਨਵਰਜਨ।
Thank you.
ਠੀਕ ਹੈ, ਠੀਕ ਹੈ।
ਠੀਕ ਆ, ਤਾਂ ਬਿਲਕੁਲ ਜਿਹੜਾ ਮੰਗ ਪੱਤਰ
ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬਚਾਓ ਮੋਰਚਾ ਦੇ ਬੈਨਰ ਥੱਲੇ ਅਵੈਧ ਤਰੀਕੇ ਨਾਲ ਚੱਲ ਰਹੇ ਧਰਮ ਪਰਿਵਰਤਨ ਨੂੰ ਲੈ ਕੇ ਇੱਕ ਰੋਸ ਮਾਰਚ ਰੈਲੀ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੰਜਾਬ ਬਚਾਓ ਮੋਰਚਾ ਦੇ ਪ੍ਰਧਾਨ ਤੇਜਸਵੀ ਮਿਨਹਾਸ ਦੀ ਅਧਿਅਕਸ਼ਤਾ ਵਿੱਚ ਭਾਰੀ ਗਿਣਤੀ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਵਿੱਚ ਪਹੁੰਚੀਆਂ ਸਨ ਅਤੇ ਤਿੰਨ ਵਜੇ ਰੋਸ ਮਾਰਚ ਰੈਲੀ ਕੱਢਦੇ ਹੋਏ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਦਾ ਸੱਦਾ ਦਿੱਤਾ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਭਾਰੀ ਇਕੱਠ ਨੂੰ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਅੱਗੇ ਰੋਕ ਕੇ ਉਹਨਾਂ ਕੋਲ ਮੰਗ ਪੱਤਰ ਲਿੱਤਾ ਗਿਆ। ਡੀਸੀਪੀ ਨਰੇਸ਼ ਡੋਗਰਾ ਵੱਲੋਂ ਉਹਨਾਂ ਤੋਂ ਮੰਗ ਪੱਤਰ ਲਿੱਤਾ ਗਿਆ। ਪੰਜਾਬ ਬਚਾਓ ਮੋਰਚਾ ਦੇ ਪ੍ਰਧਾਨ ਤੇ ਤੇਜਸਵੀ ਮਿਨਹਾਸ ਨੇ ਪ੍ਰੋਵਿੰਸ ਹੈਡਲਾਈਨ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੰਗ ਪੱਤਰ ਵਿੱਚ ਅਵੈਧ ਤਰੀਕੇ ਨਾਲ ਹੋ ਰਹੇ ਧਰਮ ਪਰਿਵਰਤਨ ਅਤੇ ਪਖੰਡਬਾਜ਼ ਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਉਸ ਉੱਤੇ ਕਾਰਵਾਈ ਕੀਤੀ ਜਾਏਗੀ। ਬਾਬਾ ਜੀ, ਇੱਕ ਮਿੰਟ ਦਿਓ ਮਾੜੀ ਜਗ੍ਹਾ ਮੈਂ ਬਾਹਰ ਆ ਮੈਂ ਨਹੀਂ ਮੈਂ ਪਹਿਲੇ
ਤੁਹਾਨੂੰ ਸਗੋਂ ਪਹਿਲਾਂ ਜਾਣਾ ਚਾਹੀਦਾ ਅੰਦਰ।
ਕੋਈ ਨਹੀਂ, ਸਟੈਂਡ ਰੱਖੋ ਆਪਣਾ ਆਪਣਾ ਸਟੈਂਡ ਖੜਾ ਕਰ ਦਿਓ ਉੱਥੇ।
ਸਟੈਂਡ ਵਿੱਚ ਲਵਾ ਦਿਓ ਨਾ ਅੱਗੇ।
ਸਟੈਂਡ ਖੜਾ ਕਰ ਦਿਓ। ਸਟੈਂਡ ਨਹੀਂ ਨਾ ਲੱਗਣਾ, ਫਿਰ ਉਹ ਫੋਟੋ ਫਰੇਮ ਨਹੀਂ ਬਣਨਾ।
ਤੁਸੀਂ ਅੰਦਰ ਜਾਣਾ, ਵਿੱਚ ਜਾਣਾ,
ਮਾੜਾ ਜਿਹਾ।
ਇੱਕ ਮਿੰਟ, ਰੋਲਾ ਨਾ ਕਰੋ, ਆਵਾਜ਼ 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 ਗੱਲ ਸੁਣ ਲਓ, ਰੋਲਾ ਨਾ ਕਰੋ।
ਨਾਲੇ ਸਿਰ ਤੇ ਰੁਮਾਲ ਬੰਨੋ, ਸਿਰ ਢੱਕੋ।
ਨਰੇਸ਼ ਡੋਗਰਾ ਹੈਗੇ ਉਹ ਡੀਸੀਪੀ ਅਮਰਿੰਦਰ ਸਿੰਘ ਤੇ ਗਗਨਦੀਪ ਸਿੰਘ ਘੁੰਮਣ, ਉਹਨਾਂ ਨੂੰ ਜਿਹੜਾ ਉਹ ਦਿੱਤਾ ਜਾ ਰਿਹਾ। ਇਹ ਤਸਵੀਰਾਂ ਅਸੀਂ ਲਗਾਤਾਰ ਦੈਨਿਕ ਸਵੇਰਾ ਟੀਵੀ ਤੇ ਦਿਖਾ ਰਹੇ ਹਾਂ, ਜਿੱਥੇ ਕਿ ਇਨੀਸ਼ੀਏਟਿਵ ਲਿੱਤਾ ਗਿਆ ਸੀ ਤੇਜਸਵੀ ਮਿਨਹਾਸ ਵੱਲੋਂ, ਪੰਜਾਬ ਬਚਾਓ ਮੋਰਚਾ ਇੱਕ
ਚਲੋ
ਜਥੇਬੰਦੀ ਖੜੀ।
ਤੇਜਸਵੀ ਜੀ, ਤੁਸੀਂ ਪੰਜਾਬ ਬਚਾਓ ਮੋਰਚਾ ਦੇ ਬੈਨਰ ਥੱਲੇ ਜਿਹੜਾ ਧਰਮ ਪਰਿਵਰਤਨ ਇਲੀਗਲ ਜਿਹੜਾ ਕਨਵਰਸ਼ਨ ਨੂੰ ਲੈ ਕੇ ਜਿਹੜਾ ਮੋਰਚਾ ਖੋਲ੍ਹਿਆ, ਤੁਸੀਂ ਪ੍ਰੈਸ ਕਾਨਫਰੰਸ ਵੀ ਪਹਿਲਾਂ ਕੀਤੀ ਹੈ, ਤਾਂ ਜਿਹੜੇ ਤੁਸੀਂ ਜਿਹੜਾ ਤੁਸੀਂ ਅੱਜ ਰੋਸ ਮਾਰਚ ਵੀ ਕੱਢਣਾ ਸੀਗਾ, ਤਾਂ ਅੱਜ ਇੱਥੇ ਤੁਸੀਂ ਮੈਮੋਰੰਡਮ ਤੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਅਸੀਂ ਪੰਜਾਬ ਬਚਾਓ ਮੋਰਚਾ ਜਿਹੜਾ ਸਟਾਰਟ ਕੀਤਾ ਹੈ, ਉਹ ਪੰਜਾਬ ਵਿੱਚ ਜਿਹੜੀ ਇਲੀਗਲ religious conversion ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ, ਉਸ ਤੇ ਨੱਥ ਪਾਉਣ ਵਾਸਤੇ ਅਸੀਂ ਇਹ ਮੋਰਚਾ ਸਟਾਰਟ ਕੀਤਾ। ਤੇ ਅਸੀਂ ਅੱਜ ਇੱਕ ਮੈਮੋਰੈਂਡਮ ਬਣਾਇਆ ਸੀ ਪੁਲਿਸ ਪ੍ਰਸ਼ਾਸਨ ਨੂੰ ਦੇਣ ਵਾਸਤੇ, ਤੇ ਇੱਥੇ ਸਾਡੀ ਕਿੰਨੀਆਂ ਨਿਹੰਗ ਜਥੇਬੰਦੀਆਂ ਤੇ ਕਿੰਨੇ ਕਿੰਨੇ ਹੋਰ ਲੋਕ ਅੱਜ ਇਕੱਠੇ ਹੋਏ ਆ, ਜਿਨ੍ਹਾਂ ਦਾ ਸਾਨੂੰ ਸਾਰੇ ਪੰਜਾਬ 'ਚ ਸਮਰਥਨ ਮਿਲਿਆ। ਤੇ ਅਸੀਂ ਇਹ ਮੰਗ ਪੱਤਰ ਪੁਲਿਸ ਨੂੰ ਦੇਣਾ ਚਾਹੁੰਦੇ ਸੀ, ਬਟ ਪੁਲਿਸ ਆਪ ਇੱਥੇ ਆ ਕੇ ਉਹਨਾਂ ਨੇ ਮੰਗ ਪੱਤਰ ਸਾਡੇ ਤੋਂ ਲਿਆ ਤੇ ਉਹਨਾਂ ਨੇ ਆਸ਼ਵਾਸਨ ਦਿਲਾਇਆ ਤੇ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ।
ਕਿਹੜੇ ਕਿਹੜੇ ਇਹਦੇ ਵਿੱਚ ਜਿਹੜੀਆਂ ਮੰਗਾਂ ਤੁਸੀਂ ਇਹਦੇ ਵਿੱਚ ਲਿਖੀਆਂ ਜਿਹੜੀਆਂ ਜਿਹੜੀ ਸਰਕਾਰ ਨੂੰ?
ਭਾਜੀ, ਜਿਹੜੇ ਵੀ ਇਲੀਗੈਲਿਟੀਜ਼ ਹੋ ਰਹੀਆਂ, ਠੀਕ ਹੈ ਨਾ, ਅਸੀਂ ਉਹ ਸਾਰੀਆਂ ਇਸ ਮੰਗ ਪੱਤਰ ਵਿੱਚ ਲਿਖੀਆਂ। ਜਿਹੜੇ ਵੀ ਮੈਜੀਕਲ ਹੀਲਿੰਗ ਕਰਦੇ ਪਏ ਆ, ਉਹ ਸਾਡੇ ਲਾਅ ਦੇ ਅਗੇਂਸਟ ਹੈ, ਠੀਕ ਹੈ ਨਾ। ਜਿੰਨੇ ਹਜ਼ਾਰ ਤਰੀਕੇ ਦੇ ਲਾਅ ਦੇ ਬੰਦੇ ਵਾਇਲੇਟ ਕਰ ਰਹੇ ਆ, ਲੋਕਾਂ ਨੂੰ ਬਹਿਲਾ ਕੇ ਫੁਸਲਾ ਕੇ ਜਿਹੜੇ ਮਿਰੇਕਲ ਹੀਲਿੰਗ ਹੁੰਦੀ ਪਈ ਹੈ, ਤੁਸੀਂ ਆਪ ਦੇਖਿਆ ਹੋਣਾ, ਤੁਹਾਡੇ ਜਿੰਨੇ ਦਰਸ਼ਕ ਹੈ ਸਾਰਿਆਂ ਨੇ ਦੇਖਿਆ ਹੋਣਾ, ਠੀਕ ਹੈ ਜੀ। ਏਡਸ ਤੋਂ ਲੈ ਕੇ ਕੈਂਸਰ ਤੋਂ ਲੈ ਕੇ ਲੰਗੜੇਪਨ ਦਾ, ਅੰਧੇਪਨ ਦਾ, ਕੋਈ ਐਸੀ ਬਿਮਾਰੀ ਨਹੀਂ ਜਿਹਦਾ ਇਲਾਜ ਹੱਥ ਲਾ ਕੇ ਨਹੀਂ ਕਰਦੇ ਪਏ। ਹੱਥ ਲਾਇਆ, ਫੂਕ ਮਾਰੀ, ਕਿਹਾ ਕੁਛ, ਠੀਕ ਹੈ ਨਾ, ਤੇ ਬੰਦਾ ਉਹਦੇ ਨਾਲ ਠੀਕ ਹੋ ਗਿਆ। ਇਹ ਬਿਲਕੁਲ ਪਖੰਡ ਹੈ, ਅਸੀਂ ਇਹਦਾ ਖੰਡਨ ਕਰਦੇ ਹਾਂ ਤੇ ਅਸੀਂ ਇਹ ਜਿਹੜੀ ਗੱਲ ਹੈ, ਅਸੀਂ ਇਹਨੂੰ ਬੰਦ ਕਰਵਾਉਣਾ।
ਹੂੰ ਤਾਂ ਜਿਹੜਾ ਇਹਦਾ ਜਿਹੜਾ ਤੁਸੀਂ ਇਸ ਤੋਂ ਪਹਿਲਾਂ ਵੀ ਤੁਸੀਂ ਜਦੋਂ ਇੱਥੇ ਆਏ ਹੋ, ਉਸ ਤੋਂ ਪਹਿਲਾਂ ਜਿਹੜੀ ਦੂਸਰੀ ਪਾਰਟੀ ਜਿਨ੍ਹਾਂ ਦੇ ਅਗੇਂਸਟ ਤੁਸੀਂ ਬੋਲੇ ਸੀ, ਉਹਨਾਂ ਨੇ ਦੁਬਾਰਾ ਪ੍ਰੈਸ ਕਾਨਫਰੰਸ ਵਿੱਚ ਆ ਕੇ ਕਿਹਾ ਸੀਗਾ ਕਿ ਜਿਹੜੇ ਉਹਨਾਂ ਨੇ ਸਾਡੇ ਤੇ ਐਲੀਗੇਸ਼ਨ ਲਗਾਏ ਗਲਤ ਹੈਗੇ। ਤਾਂ ਤੁਹਾਡਾ ਹੀ ਕਹਿਣਾ?
ਦੇਖੋ ਜੀ, ਕਿਸੇ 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 ਦੀ ਅਗੇਂਸਟ ਬੋਲੋਗੇ, ਨਾਰਮਲੀ ਅਗਲਾ ਆ ਕੇ ਕਹੇਗਾ ਗਲਤੀ ਹੈ, ਲੇਕਿਨ ਉਹ ਗਲਤ ਹੈ ਕਿ ਸਹੀ ਉਹਨਾਂ ਨੇ ਡਿਸਾਈਡ ਨਹੀਂ ਕਰਨਾ, ਉਹ ਪ੍ਰਸ਼ਾਸਨ ਨੇ ਤੇ ਕੋਰਟਸ ਨੇ ਡਿਸਾਈਡ ਕਰਨਾ। ਅਸੀਂ ਹੁਣ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਹੈ, ਇਹ ਪ੍ਰਸ਼ਾਸਨ ਡਿਸਾਈਡ ਕਰੂਗਾ ਕਿ ਉਹ ਸਹੀ ਹੈ ਕਿ ਗਲਤ ਹੈ ਤੇ ਅਸੀਂ ਸਹੀ ਹੈ ਕਿ ਗਲਤ ਹਾਂ। ਇੱਕ ਦੂਜੇ ਦੇ ਕਹਿਣ ਨਾਲ, ਉਹਨਾਂ ਦੇ ਕਹਿਣ ਨਾਲ ਅਸੀਂ ਕੋਈ ਗਲਤ ਨਹੀਂ ਹੋ ਜਾਂਦੇ।
ਤੇ ਉੱਥੇ ਤੁਸੀਂ ਇੱਕ ਗੱਲ ਕਹੀ ਸੀਗੀ ਕਿ ਆਪਾਂ ਅੱਜ ਹੁਣੀ ਇਸ ਤੋਂ ਬਾਅਦ ਅਸੀਂ ਪੁਲਿਸ ਨੂੰ ਸ਼ਿਕਾਇਤ ਦੇਣ ਜਾ ਰਹੇ, ਤਾਂ ਉਸ ਤੋਂ ਬਾਅਦ ਤੁਸੀਂ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ?
ਬਿਲਕੁਲ ਭਾਜੀ, ਆ ਪੁਲਿਸ ਨੂੰ ਤੁਹਾਡੇ ਸਾਹਮਣੇ ਸ਼ਿਕਾਇਤ ਦਿੱਤੀ ਗਈ ਹੈ। ਇਸ ਸ਼ਿਕਾਇਤ ਵਿੱਚ ਪੂਰਾ ਵੇਰਵਾ ਦਿੱਤਾ ਗਿਆ ਹੈ। ਗਵਰਨਰ ਸਾਹਿਬ ਜੀ ਕੋਲੇ ਜਾ ਕੇ ਸ਼ਿਕਾਇਤ ਦਿੱਤੀ ਗਈ ਹੈ, ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਜੀ ਕੋਲੇ ਜਾ ਕੇ ਸ਼ਿਕਾਇਤ ਦਿੱਤੀ ਹੈ। ਇਸ ਤੋਂ ਬਾਅਦ ਹੁਣ ਅਸੀਂ ਕੋਰਟ ਦਾ ਦਰਵਾਜ਼ਾ ਵੀ ਖਟਖਟਾਵਾਂਗੇ ਤੇ ਜਿੰਨੀ ਵੀ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਸਟੇਟ ਐਡਮਿਨਿਸਟ੍ਰੇਸ਼ਨ ਹੈ, ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇਵਾਂਗੇ ਕਿ ਇਸ ਪਖੰਡ ਦੇ ਖਿਲਾਫ ਜਲਦੀ ਤੋਂ ਜਲਦੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਨਹੀਂ, ਇੱਕ ਜੇ ਤੁਸੀਂ ਦੇਖੋ ਸਵਾਲ ਤਾਂ ਹੈ, ਤੁਸੀਂ ਪਹਿਲਾਂ ਵੀ ਆਪਣੀ ਜਾ ਕੇ ਦਰਖਾਸਤ ਵੀ ਦਿੱਤੀ ਹੈ, ਕੋਈ ਨਹੀਂ ਹੋਇਆ। ਅੱਜ ਤੁਹਾਨੂੰ ਕੱਢਣ ਦਾ, ਰੈਲੀ ਕੱਢਣ ਦਾ ਮੌਕਾ ਮਿਲਿਆ, ਪਹਿਲੀ ਕੋਈ ਕਾਰਵਾਈ ਉਹਦੇ ਤੇ ਨਹੀਂ ਹੋਈ ਜਿਹੜੀ ਤੁਸੀਂ ਪਹਿਲਾਂ ਦਰਖਾਸਤ।
ਸਾਡੀ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਸਾਡਾ ਅੱਜ ਹੀ ਦਿੱਤਾ ਗਿਆ, ਇਸ ਤੋਂ ਪਹਿਲਾਂ ਜੇ ਕਿਸੇ ਹੋਰ ਨੇ ਦਿੱਤਾ I don't know, but ਸਾਡੇ ਜਥੇਬੰਦੀ ਵੱਲੋਂ, ਸਾਡੀ ਆਰਗੇਨਾਈਜੇਸ਼ਨ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਅੱਜ ਹੀ ਮੰਗ ਪੱਤਰ ਦਿੱਤਾ ਗਿਆ ਤੇ ਸਾਨੂੰ ਆਸ਼ਵਾਸਨ ਦਿਲਾਇਆ ਗਿਆ ਕਿ ਜਲਦ ਤੋਂ ਜਲਦੀ ਇਸ ਤੇ ਕਾਰਵਾਈ ਕੀਤੀ ਜਾਏਗੀ।
ਤਾਂ ਜਿਹੜਾ ਤੁਸੀਂ ਅੱਜ ਰੋਸ ਮਾਰਚ ਕਰਨਾ, ਪੁਲਿਸ ਨੇ ਕੀ ਕਹਿ ਕੇ ਰੋਕਿਆ ਤੁਹਾਨੂੰ ਵੀ ਅੱਜ ਰੋਸ ਮਾਰਚ ਨਹੀਂ ਕਰਨਾ?
ਦੇਖੋ, ਪੁਲਿਸ ਨੇ ਸਾਨੂੰ ਆਸ਼ਵਾਸਨ ਦਿਲਾਇਆ ਕਿ ਐਟ the ਅਰਲੀਐਸਟ ਜਿਹੜਾ ਵੀ ਲੋਕ ਗਲਤ ਕੰਮ ਕਰ ਰਹੇ ਆ, ਪਖੰਡ ਵਿੱਚ ਇਨਵੋਲਵਡ ਹੈ, ਜਿਹੜੇ ਲੋਕਾਂ ਨੂੰ ਬਹਿਲਾ ਕੇ ਫੁਸਲਾ ਕੇ ਧਰਮ ਬਦਲਵਾ ਰਹੇ ਹੈ, ਉਹਨਾਂ ਦੇ ਅਗੇਂਸਟ ਕੜੀ ਤੋਂ ਕੜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਉਹੀ ਸਾਡੀ ਮੰਗ ਹੈ। ਇਸੇ ਕਰਕੇ ਅਸੀਂ ਵੀ ਪੁਲਿਸ ਪ੍ਰਸ਼ਾਸਨ ਦਾ ਅਸੀਂ ਬੜਾ ਐਪਰੀਸ਼ੀਏਟ ਕੀਤਾ ਕਿ ਉਹਨਾਂ ਨੇ ਇੱਥੇ ਆ ਕੇ ਸਾਡੇ ਤੋਂ ਮੰਗ ਪੱਤਰ ਲਿਆ ਤੇ ਉਹਨਾਂ ਨੇ ਸਾਨੂੰ ਪੂਰਾ ਸਮਰਥਨ ਦੇਣ ਦਾ ਆਸ਼ਵਾਸਨ ਦਿੱਤਾ।
ਨਹੀਂ, ਕੀ ਉਹਨਾਂ ਨੇ ਤੁਹਾਨੂੰ ਆਸ਼ਵਾਸਨ ਕੀ ਦਿੱਤਾ ਵੀ ਕੀ?
ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਜਿਹੜੇ ਵੀ ਪੁਆਇੰਟ, ਜਿਹੜੇ ਵੀ ਇਲੀਗਲ ਕੰਮ ਹੋ ਰਹੇ ਹੈ, ਜਿਹਦੇ ਅਗੇਂਸਟ ਐਕਸ਼ਨ ਲਿਆ ਜਾ ਸਕਦਾ ਹੈ, ਪੁਲਿਸ ਪ੍ਰਸ਼ਾਸਨ ਉਹਨੂੰ ਬੜਾ ਸੀਰੀਅਸਲੀ ਸਾਡੀ ਐਪਲੀਕੇਸ਼ਨ ਨੂੰ ਲਏਗੀ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏਗੀ।
ਕੋਈ ਟਾਈਮ ਵੀ ਦਿੱਤਾ ਤੁਸੀਂ ਜਾਂ ਕੋਈ ਤੁਹਾਡਾ ਜਿਹੜਾ ਤੁਸੀਂ ਉਹਨੂੰ ਪ੍ਰਸ਼ਾਸਨ
ਦੇਖੋ, ਅਸੀਂ ਤਾਂ ਹਰ ਹਫਤੇ ਪੁਲਿਸ ਤੋਂ ਜਾ ਕੇ ਪੁੱਛਾਂਗੇ ਕੀ ਐਕਸ਼ਨ ਲਿਆ ਗਿਆ। ਬਾਕੀ ਤੁਹਾਡਾ ਵੀ ਐਜ਼ ਮੀਡੀਆ ਤੁਹਾਡਾ ਵੀ ਰੋਲ ਹੈ, ਤੁਹਾਡੇ ਸਾਹਮਣੇ ਮੰਗ ਪੱਤਰ ਤਾਂ ਹੀ ਦਿੱਤਾ ਗਿਆ ਤਾਂ ਕਿ ਮੀਡੀਆ ਤੇ ਹਰ ਬੰਦਾ ਪੁਲਿਸ ਨੂੰ ਜਾ ਕੇ ਪੁੱਛ ਸਕੇ, ਤੇ ਤੁਹਾਡੀ ਵੀ ਜ਼ਿੰਮੇਵਾਰੀ ਹੈ, ਤੁਸੀਂ ਵੀ ਜਾ ਕੇ ਪੁਲਿਸ ਨੂੰ ਪੁੱਛੋ, ਅਸੀਂ ਵੀ ਪੁੱਛਾਂਗੇ।
ਤੁਹਾਡੇ ਨਾਲ ਪੰਜਾਬ ਤੋਂ ਹੋਰ ਕਿਹੜੇ ਕਿਹੜੀ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਜੁੜੀਆਂ? ਜਿਹੜੀਆਂ
ਸਾਡੇ ਨਾਲ ਪੰਜਾਬ ਵਿੱਚੋਂ ਹਜ਼ਾਰਾਂ ਲੋਕ ਜੁੜੇ ਆ ਸਾਡੇ ਨਾਲ, ਸਾਨੂੰ ਰੋਜ਼ ਦਿਨ ਦੀਆਂ ਸੌ ਦੋ ਸੌ ਕਾਲਸ ਆ ਰਹੀਆਂ ਸਮਰਥਨ ਵਿੱਚ, ਤੇ ਅੱਜ ਆਲਮੋਸਟ ਚਾਰ ਪੰਜ ਸੌ ਲੋਕ ਸਾਡੇ ਸਮਰਥਨ ਵਿੱਚ, ਨਿਹੰਗ ਜਥੇਬੰਦੀਆਂ, ਹੋਰ ਬੜੇ ਜਥੇਬੰਦੀਆਂ ਸਾਡੇ ਨਾਲ ਅੱਜ ਜੁੜੀਆਂ, ਜਿਹੜਾ ਕਿ ਜਿਨ੍ਹਾਂ ਨੇ ਸਾਨੂੰ ਪੂਰਾ ਸਮਰਥਨ ਦਿੱਤਾ ਹੈ ਤੇ ਜਿਨ੍ਹਾਂ ਨੇ ਕਿਹਾ ਪਖੰਡ ਦਾ ਜਿਹੜਾ ਖਾਤਮਾ ਅਸੀਂ ਕਰਕੇ ਹੀ ਰਵਾਂਗੇ।
ਦੇਖੋ, ਪਖੰਡਵਾਦ ਦੀ ਤੁਸੀਂ ਗੱਲ ਕੀਤੀ ਹੈ, illegal conversion ਦੀ ਗੱਲ ਕੀਤੀ ਹੈ। ਅੱਜ ਸਾਰਾ ਸਿੱਖ ਸਮਾਜ ਜਿਹੜੇ ਆਪਣੀ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਨਾਲ ਦੇਖੀਆਂ, ਕਿਉਂਕਿ ਸਾਂਝਾ ਮੁੱਦਾ ਹੈ। ਤੁਸੀਂ ਹੋਰ ਵੀ ਕਿਸੇ ਧਰਮ ਦੇ ਜਾਂ ਸਨਾਤਨ ਧਰਮ ਹੈ ਜਾਂ ਕਿਸੇ ਹੋਰ ਨੂੰ ਵੀ ਨਾਲ ਲੈ ਕੇ ਚੱਲੋਗੇ ਆਪਣੇ ਨਾਲ, ਤੁਹਾਡੇ ਤੁਹਾਡੇ ਨਾਲ?
ਦੇਖੋ ਜੀ, ਹਰ ਧਰਮ ਦੇ ਬੰਦੇ ਸਾਡੇ ਨਾਲ ਹੈ, ਇਹ ਕੋਈ ਪਾਰਟਿਕੂਲਰ ਧਰਮ ਦਾ ਮੁੱਦਾ ਨਹੀਂ ਹੈ।
ਤੁਸੀਂ ਉਹਨਾਂ ਨੂੰ ਕਿੱਦਾਂ ਜੋੜੋਗੇ ਆਪਣੇ ਨਾਲ? ਜਾਂ ਕਿਸ ਤਰ੍ਹਾਂ?
ਭਾਜੀ, ਸਾਡੇ ਨਾਲ ਬਹੁਤ ਲੋਕ ਆਏ ਹੈ, ਸਾਡੇ ਨਾਲ ਤੁਸੀਂ ਜਾ ਕੇ ਦੇਖੋ ਕ੍ਰਿਸਚੀਅਨ ਪੈਸਟਰਸ ਵੀ ਆਏ ਹੈ, ਸਾਡੇ ਨਾਲ ਹਿੰਦੂ ਲੋਕ ਵੀ ਆਏ ਹੈ, ਹਰ ਧਰਮ ਦੇ ਲੋਕ ਦਾ ਸਾਨੂੰ ਸਮਰਥਨ ਹੈ। ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਵਿੱਚ, ਕ੍ਰਿਸਚੀਅਨ ਪੈਸਟਰਸ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਮਿਰੇਕਲ ਹੀਲਿੰਗ ਝੂਠ ਦਾ ਖੰਡਨ ਕੀਤਾ, ਠੀਕ ਹੈ ਨਾ? ਉਹ ਉਹ ਕੋਈ ਸਿੱਖ ਜਥੇਬੰਦੀ ਵੱਲੋਂ ਨਹੀਂ ਹੋਇਆ, ਕ੍ਰਿਸਚੀਅਨਸ ਨੇ ਆਪ ਹੀ ਕੀਤਾ। ਹਰ ਧਰਮ ਜਿਹੜਾ ਹੈਗਾ ਉਹ ਪਖੰਡ ਦੇ ਖਿਲਾਫ ਹੈ ਤੇ ਹਰ ਧਰਮ ਦੇ ਲੋਕ ਸਾਡੇ ਨਾਲ ਹੈ।
ਫਿਰ ਵੀ ਤੁਹਾਨੂੰ ਪੁਲਿਸ ਨੇ ਕੁਝ ਕਿਹਾ ਵੀ ਇਹਦੀ ਕਦੋਂ ਤੱਕ ਕਾਰਵਾਈ ਕੀਤੀ ਜਾਏਗੀ ਜਾਂ ਮੰਗ ਪੱਤਰ ਜਿਹੜਾ ਕਿਹਨੂੰ ਤੁਸੀਂ?
ਦੇਖੋ, ਮੈਂ ਤੁਹਾਨੂੰ ਦੱਸਿਆ ਹੀ ਹੈ, ਪੁਲਿਸ ਨੇ ਪੂਰਾ ਆਸ਼ਵਾਸਨ ਦਿਲਾਇਆ ਤੇ ਪੁਲਿਸ ਇਸ ਤੇ ਕੀ ਐਕਸ਼ਨ ਲਏਗੀ ਤੁਹਾਨੂੰ ਪੁਲਿਸ ਤੋਂ ਪੁੱਛਣਾ ਚਾਹੀਦਾ।
ਜਲੰਧਰ ਵਾਲਾ ਦਿਆ ਹੁਆ ਹੈ ਨਾ।
ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸਹਾਇ ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਇ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ
ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਐ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਵਾਜੇ ਨਵਾਜੇ ਪੰਜ ਪਿਆਰੇ ਸਿੰਘ ਸਾਹਿਬਾਨ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਡੀਆਂ ਜੱਟੀਆਂ ਤੱਕੀਆਂ ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹਿ ਦੇ ਪ੍ਰਣਟ ਕੀਤਾ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਸ਼ਹੀਦਾਂ ਸਿੰਘਾਂ ਸੰਤਾਂ ਭਗਤਾਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਦੇ ਚੀਜ਼ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜ੍ਹੇ, ਤਨਾਰਿਆਂ ਨਾਲ ਤਰਵਾਏ, ਗੁਰਦੁਆਰਿਆਂ ਦੀ ਸੇਵਾ ਹਿੱਤ ਕੁਰਬਾਨੀਆਂ ਦਿੱਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਪੰਜਾਂ ਤਖਤਾਂ ਸਮੂਹ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਿਰ, ਬਾਜਾਂ ਵਾਲੇ ਸ਼ਹਿਨਸ਼ਾਹ ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਧੰਨ ਧੰਨ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਓ ਨਿਰੰਕਾਰ। ਧੰਨ ਧੰਨ ਆਦਿ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸ ਵਕਤ ਦੀ ਅਰਦਾਸ ਪਵਿੱਤਰ ਜੋਤ ਗੁਰੂ ਪ੍ਰਾਰਥਨਾ ਹੈ ਸਤਿਗੁਰ ਪਾਤਸ਼ਾਹ ਜੀਓ, ਆਪ ਜੀ ਦੀ ਇਲਾਹੀ ਬਾਣੀ ਦੇ ਫਰਮਾਨ ਨੇ, ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਗਾਤੀ ਲੂਟੈ ਦੇ ਮਹਾਂਵਾਕਾਂ ਅਨੁਸਾਰ ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਮਹਾਂਪੁਰਖ, ਬਾਬਾ ਕੁਲਜੀਤ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ ਤਥਾ ਸਮੁੱਚੇ ਹੀ ਮਹਾਂਪੁਰਖਾਂ ਔਰ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਸਹਿਯੋਗ ਦੇ ਨਾਲ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਨੂੰ ਲੈ ਕੇ ਧਰਮ ਦੀ ਆੜ ਵਿੱਚ ਜਿੱਥੇ ਜਿੱਥੇ ਪਖੰਡ ਹੋ ਰਿਹਾ ਹੈ, ਪਖੰਡ ਨੂੰ ਖਤਮ ਕਰਨ ਵਾਸਤੇ ਧਰਮ ਪਰਿਵਰਤਨ ਹੋ ਰਹੇ ਨੇ। ਸੋ ਧਰਮ ਦੇ ਨਾਂ ਤੇ ਅੱਡੇ ਚਲਾ ਕੇ ਸਰੀਰਕ ਸ਼ੋਸ਼ਣ ਹੋ ਰਹੇ ਨੇ, ਇਹਨਾਂ ਨੂੰ ਖਤਮ ਕਰਨ ਵਾਸਤੇ ਗੁਰੂ ਦੀਆਂ ਲਾਡਲੀਆਂ ਫੌਜਾਂ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਰਲ ਮਿਲ ਕੇ ਪਾਤਸ਼ਾਹ ਜੀਓ ਪ੍ਰਸ਼ਾਸਨ ਨੂੰ ਮੈਮੋਰੰਡਮ ਦੇਣ ਵਾਸਤੇ ਜਾਣਾ ਹੈ। ਆਪ ਜੀ ਨੇ ਕਿਰਪਾ ਕਰਨੀ, ਅੰਗ ਸੰਗ ਰਹਿਣਾ, ਸਮੂਹ ਸ਼ਹੀਦਾਂ ਸਿੰਘਾਂ ਸੰਤਾਂ ਮਹਾਂਪੁਰਖਾਂ ਦੇ ਪਹਿਰੇ ਲਾ ਕੇ ਰੱਖਿਆ ਕਰਨੀ। ਸਤਿਗੁਰ ਪਾਤਸ਼ਾਹ ਜੀਓ ਅੰਗ ਸੰਗ ਰਹਿ ਕੇ ਖੁਸ਼ੀਆਂ ਬਖਸ਼ਣੀਆਂ, ਦੁੱਖਾਂ ਦੇ ਨਾਸ਼ ਸੁੱਖਾਂ ਦੇ ਪ੍ਰਕਾਸ਼ ਕਰਨੇ, ਮਿਹਰਾਂ ਕਰਨੀਆਂ, ਸਭਨਾਂ ਨੂੰ ਤੰਦਰੁਸਤੀਆਂ ਦੇ ਅਰੋਗਤਾ ਬਖਸ਼ਣੀ। ਇਹ ਜਿਹੜੀਆਂ ਨਿੱਘੀਆਂ ਸੇਵਾਵਾਂ ਆਪ ਜੀ ਨੇ ਅੰਗ ਸੰਗ ਰਹਿ ਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਤੋਂ ਸੰਪੂਰਨ ਕਰਵਾਉਣੀਆਂ। ਜਿੱਥੇ ਧਰਮ ਦੀ ਆੜ ਵਿੱਚ ਪਖੰਡ ਹੁੰਦਾ, ਉਹ ਪਖੰਡ ਨੂੰ ਖਤਮ ਕਰਨ ਵਾਸਤੇ ਆਪ ਜੀ ਨੇ ਅੰਗ ਸੰਗ ਰਹਿ ਕੇ ਇਹ ਫੌਜਾਂ ਤੋਂ ਕਾਰਜ ਆਪ ਜੀ ਨੇ ਰਾਸ ਕਰਵਾ ਲੈਣੇ। ਇਸ ਵਕਤ ਆਗਿਆ ਦਿਓ, ਸੁੱਖ ਹੋਵੇ ਨਾਮ ਚਿਤਾਵੇ, ਨਾਨਕ ਨਾਮ।